Jawahrke 'ਚ ਸਿੱਧੂ ਮੂਸੇਵਾਲੇ ਦੇ ਨਾਲ ਜਿਸ ਮੁੰਡੇ ਨੂੰ ਕਾਲੀ ਥਾਰ ਵਿੱਚ ਗੋਲੀ ਲੱਗੀ ਸੀ, ਅੱਜ ਉਸ ਮੁੰਡੇ ਗੁਰਵਿੰਦਰ ਦਾ ਆਪਣੇ ਫਾਰਮ ਟਰੈਕ ਨੂੰ ਲੈ ਕੇ ਏਜੰਸੀ ਵਾਲਿਆਂ ਨਾਲ ਰੌਲਾ ਪੈ ਗਿਆ। ਗੁਰਵਿੰਦਰ ਨੇ ਸੁਨਾਮ ਤੋਂ ਤੇਰੀ ਓਟ ਏਜੰਸੀ ਵਾਲਿਆਂ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਮੇਰਾ ਟਰੈਕਟਰ ਕੁਝ ਕਿਲੋਮੀਟਰ ਚੱਲ ਕੇ ਹੀ ਗਰਮ ਹੋ ਜਾਂਦਾ ਹੈ ਤੇ ਗਰੰਟੀ ਵਿੱਚ ਹੋਣ ਦੇ ਬਾਵਜੂਦ ਵੀ ਇਹ ਟਰੈਕਟਰ ਦਾ ਇੰਜਣ ਨਹੀਂ ਬਦਲ ਕੇ ਦਿੰਦੇ। ਬਾਕੀ ਦੋਸਤੋ ਤੁਸੀਂ ਵੀ ਦੇਖੋ ਬਿੱਲੇ ਸਿੱਧੂ ਤੇ ਗੁਰਵਿੰਦਰ ਦੀ ਏਜੰਸੀ ਵਾਲਿਆਂ ਨਾਲ ਹੋਈ ਗੱਲਬਾਤ।
ਤੁਸੀਂ ਭਾਈ ਹੁਣ ਟਰੈਕਟਰ ਦਾ ਇੰਜਨ ਨਹੀਂ ਬਦਲ ਕੇ ਦਿੰਦੇ ਹਾਂ ਜਾਂ ਨਾ ਦਾ ਜਵਾਬ ਦੇ ਦਿਓ ਸਾਨੂੰ
ਬਿਲਕੁਲ ਕੰਪਨੀ ਦਾ ਜਿਹੜੀ ਪਾਲਿਸੀ ਮੁਤਾਬਕ ਕੰਪਨੀ ਕਹਿੰਦੀ ਹੈ ਕੰਪਨੀ ਪਾਲਿਸੀ ਮੁਤਾਬਕ ਜਿਹੜੀ ਚੀਜ਼ ਕੰਪਨੀ ਕਹਿੰਦੀ ਹੈ ਚੇਂਜ ਕਰਨ ਵਾਲੀ ਤਾਂ ਕੰਪਨੀ ਰੈਡੀ ਹੈ ਬਿਲਕੁਲ ਜੇ ਕੰਪਨੀ ਕਹਿੰਦੀ ਹੈ ਕਿ ਹਾਂ 50% ਜਿੰਨਾ ਕੰਮ ਹੋਣ ਵਾਲਾ ਉਹ ਐਗਰੀ
ਕੰਪਨੀ ਦੀ ਪਾਲਿਸੀ ਜਵਾਬ ਨਹੀਂ ਤੁਸੀਂ ਇੱਕ ਵਾਰੀ ਨਹੀਂ ਨਹੀਂ ਕੀ ਕਹਿੰਦੀ ਕੰਪਨੀ ਚੇਂਜ ਕਰਨ ਨੂੰ? ਅੱਛਾ ਤੂੰ ਕਿੰਨੇ ਰੁਪਏ ਲਾਤੇ ਤੂੰ ਇਹ ਤੂੰ ਕਿੰਨੇ ਰੁਪਏ ਮੈਨੂੰ ਦੱਸ ਤੂੰ ਕਿੰਨੇ
ਮੈਂ 50000 ਰੁਪਇਆ 60 ਲਾਤਾ ਇੱਥੇ।
ਹਾਂ।
ਇਦੋਂ ਪਹਿਲਾਂ ਰੁਪਿਆ ਹੀ ਨਹੀਂ ਦਿੱਤਾ ਇਹਨਾਂ ਨੇ ਕਿਹੜੀ ਕੰਪਨੀ ਚ ਕਲੇਮ ਹੋ ਗਿਆ ਮੇਰਾ?
ਕਿਤੇ ਕੁਛ ਕਿ-
ਦੱਸੋ। ਦੋ ਮਿੱਤਰ ਤਿੰਨ ਮਹੀਨੇ ਹੋ ਗਏ ਕਲੱਚ ਪਲੇਟਾਂ ਪਵਾਈਆਂ ਬੈਰਿੰਗ ਪਵਾਇਆ ਨੂੰ ਦੱਸੋ ਕਿਹੜਾ ਉਹ- ਕਿਹੜਾ ਪੈਸਾ ਦਿੱਤਾ ਮੈਨੂੰ ਕੰਪਨੀ ਨੇ?
ਹੂੰ ਦਿੱਤਾ ਭਾਈ ਪੈਸੇ ਨੂੰ?
ਨਹੀਂ ਸਾਡੇ ਕੋਲੇ ਆਈ ਨਹੀਂ ਟਰੈਕਟਰ।
ਤੇ ਫਿਰ ਤੁਸੀਂ ਕਿੱਥੇ ਗਏ?
ਆਹ ਟਰੈਕਟਰ ਬਾਹਰ ਕੀ ਖੜਾ ਹੈ
ਸਾਡੇ ਕੋਲੇ ਟਰੈਕਟਰ ਨਹੀਂ ਆਇਆ ਸਾਡੇ ਕੋਲੇ
ਆਹ ਟਰੈਕਟਰ ਬਾਹਰ
ਆਹ ਟਰੈਕਟਰ 5 ਦਿਨ
ਟਰੈਕਟਰ ਨਹੀਂ ਆਇਆ
ਉਹ ਟਰੈਕਟਰ ਬਾਹਰ
ਹੋ ਗਏ
ਸਾਡੇ ਕੋਲੇ ਹੁਣ ਟਰੈਕਟਰ ਆਇਆ ਹੋਇਆ
ਬਾਹਰ ਖੜਾ
ਚਾਰ ਦਿਨ ਹੋ ਗਏ ਟਰੈਕਟਰ ਆਈ ਨੂੰ ਤੁਸੀਂ ਐਂ ਦੱਸੋ ਕਰਿਆ ਕੀ ਹੈ ਉਹਦਾ ਟਰੈਕਟਰ ਦਾ?
ਉਹ ਵੀ ਬਿਲਕੁਲ ਟਰੈਕਟਰ ਜਦੋਂ ਕਹਿੰਦੇ ਖੋਲਣਾ ਹੀ ਨਹੀਂ ਹੈਗਾ ਫਿਰ ਅਸੀਂ ਜਾਦੂ ਕੋਈ ਜਾਦੂ ਦੀ ਛੜੀ
ਖੋਲਣਾ ਖੋਲਣਾ ਤਾਂ ਵੈਸੇ ਹੀ ਨਹੀਂ।
ਫੇਰ ਭਾਜੀ ਤੁਸੀਂ 5 ਸਾਲ ਦੀ ਗਾਰੰਟੀ ਕਾਹਦੀ ਦਿੰਦੇ ਹੋ?
ਜਾਦੂ ਦੀ ਛੜੀ ਤਾਂ
ਜਿਹੜੀ 5 ਸਾਲ
5 ਸਾਲ ਦੀ
ਹੈ ਨਹੀਂ ਕਿ ਹਾਂ
ਦੀ ਗਾਰੰਟੀ ਦਿੱਤੀ ਹੈ ਉਹ
ਗਾਰੰਟੀ 5 ਸਾਲ ਦੀ ਇੱਕ
ਬਿਲਕੁਲ
ਦੱਸੋ ਕਾਹਦੀ ਦਿੱਤੀ ਹੈ
ਮਿੰਟ 5 ਸਾਲ ਦੀ ਗਾਰੰਟੀ ਕਾਹਦੀ ਦਿੰਦੇ ਹੋ?
ਇਹੀ ਗੱਲ ਹੈ ਕਿ ਹਾਂ ਕੰਪਨੀ ਪਾਲਿਸੀ ਮੁਤਾਬਕ ਹੀ ਵਾਰੰਟੀ ਮਿਲੂਗੀ ਕੰਪਨੀ ਕੰਪਨੀ ਵਾਰੰਟੀ ਪਾਲਿਸੀ ਮੁਤਾਬਕ ਹੀ ਮਿਲੂਗੀ।
ਪਾਲਿਸੀ ਨਹੀਂ ਬਾਈ ਜੀ ਮੈਂ ਜਿਹੜੀ ਗੱਲ ਕਰਦਾ ਤੁਸੀਂ ਗਾਰੰਟੀ ਕਾਹਦੀ ਲਿਖੀ ਆ ਮਰਗਾੜ ਤੇ? ਇਹ ਤੁਹਾਡਾ ਸਿੱਧਾ ਜਵਾਬ ਆ ਵੀ ਅਸੀਂ ਹੁਣ ਇੰਜਨ ਚੇਂਜ ਨਹੀਂ ਕਰਦੇ। ਹਾਂ ਬਿਲਕੁਲ ਬਾਈ ਇਹਨੇ ਸਿੱਧਾ ਕਹਿੰਦਾ ਵੀ ਮੇਰਾ ਇੰਜਨ ਚੇਂਜ ਨਹੀਂ ਕਰਦੇ।
ਬਿਲਕੁਲ ਕੰਪਨੀ ਜੇ ਕਹੂਗੀ ਚੇਂਜ ਕਰਨਾ ਤਾਂ ਅਸੀਂ ਚੇਂਜ ਕਰਨਾ।
ਬਾ ਕੋਈ ਨਾ।
ਆਹ ਏਜੰਸੀ ਆ ਜੀ ਫਾਰਮ ਟਰੱਕ ਵਾਲਿਆਂ ਦੀ ਸੁਨਾਮ ਜੀ। ਆਹ ਦੇਖੋ ਜੀ ਸ਼ਹੀਦ ਊਧਮ ਸਿੰਘ ਦਾ ਬੁੱਤ ਲੱਗਿਆ ਹੋਇਆ ਜੀ। ਆ ਇਹਨਾਂ ਦੇ ਨੰਬਰ ਆ। ਤੇ ਆਹ ਮੁੰਡਾ ਉਹ ਆ ਜਿਹੜਾ ਸਿੱਧੂ ਨਾਲ ਹਰ ਵਕਤ ਹੁੰਦਾ ਸੀ, ਇਹਦੇ ਬਾਂਹ 'ਚ ਵੀ ਗੋਲੀ ਵੱਜੀ ਹੋਈ ਆ। ਤੇ ਇਹਨੇ ਟਰੈਕਟਰ ਲਿਆ ਸੀ 8.5 ਲੱਖ ਦਾ। 5 ਸਾਲ ਦੀ ਵਾਰੰਟੀ ਲਿਖੀ ਹੋਈ ਆ ਤੇ ਹੁਣ ਇਹ ਨਿਆਂ ਹੀ ਨਹੀਂ ਦਿੰਦੇ ਹੈਗੇ ਕੋਈ। ਟਰੈਕਟਰ ਗਰਮ ਹੋਣੋਂ ਨਹੀਂ। ਆਹ ਮੁੰਡਾ ਗੁਰਵਿੰਦਰ ਗਿੰਦੀ ਮੂਸੇ ਤੋਂ ਆ ਠੀਕ ਆ। ਤੇ ਆਹ ਟਰੈਕਟਰ ਸੀਗਾ ਇਹਦਾ। ਇਹ ਟਰੈਕਟਰ 1400 ਘੰਟੇ ਚੱਲਿਆ 5 ਸਾਲ ਦੀ ਗਾਰੰਟੀ ਕਿੱਥੇ ਲਿਖਿਆ ਇਹਦੇ?
ਆ ਪਈ ਹੈ ਜੀ ਆ ਦੇ ਪਿੱਛੇ ਆ ਪਿੱਛੇ ਉਹ ਪਿਛਲੇ ਪਾਸੇ
ਆ, ਕਿੱਥੇ ਹੈ ਪਿੱਛੇ ਇੱਧਰ ਦਿਖਾ ਦੇ ਮਾੜਾ ਇੱਕ ਮਿੰਟ। ਆਹ ਦੇਖਾ 5 ਸਾਲ ਦੀ ਵਾਰੰਟੀ ਵੀ ਜੇ ਕੁਝ ਵੀ ਹੁੰਦਾ ਤਾਂ ਟਰੈਕਟਰ ਨੂੰ ਅਸੀਂ ਕਰਕੇ ਦੇਵਾਂਗੇ। ਗਿੰਦੀ ਮੈਨੂੰ ਦੱਸ ਵੀ ਤੇਰੇ ਟਰੈਕਟਰ ਨੂੰ ਹੋਇਆ ਕੀ ਆ?
ਗਰਮ ਹੁੰਦਾ ਜੀ ਸੜਕ ਤੇ ਜਾਂਦਾ ਵੀ ਗਰਮ ਹੁੰਦਾ।
ਸੜਕ ਤੇ ਜਾਂਦਾ ਵੀ ਜੇ 5 ਕਿਲੋਮੀਟਰ ਤੁਰਨਾ ਤਾਂ ਲਾਲਚ ਸੂਈ ਮਾਰਦਾ। ਇਹਨੇ ਕੋਲੋਂ ਵੀ 20 25000 ਰੁਪਇਆ ਲਾਈ ਪਿਆ ਵੀ ਲੋਟ
50000 ਰੁਪਿਆ ਲਾਤਾ ਹੈਡੇ ਦਾ ਬਦਲਤਾ।
ਹਾਂ।
ਗੈਸ ਕੱਟ ਦੋ ਵਾਰੀ ਇਹਦੇ ਪਾਤਾ ਕਲੱਚ ਪਲੇਟਾਂ ਦੋ ਵਾਰੀ ਇਹਦੀਆਂ ਬਦਲਤੀਆਂ
ਹਾਂ ਦਿਖਾ ਰਹੇ ਸ਼ੋ ਖੋਲੀ ਦੀ। ਦੋ ਵਾਰੀ ਕਲੱਚ ਪਲੇਟਾਂ ਇਹਦੀਆਂ ਬਦਲਤੀਆਂ। ਇਹ ਵੀਰ ਮੇਰੇ ਉਹ ਫਾਰਮ 60 ਸੁਨਾਮ ਤੋਂ ਲੈਤਾ ਸੀ ਇਹ ਜਨਾ ਫਾਜੋ ਕਿਤੇ ਆਹ ਦੇਖ ਲਓ ਸਾਰਾ ਕੁਝ ਬਦਲਿਆ ਹੋਇਆ ਇਹਦਾ। ਆਹ ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਸੀਂ ਪਹਿਲਾਂ ਸਾਨੂੰ ਕਹੀ ਗਏ ਵੀ ਅਸੀਂ ਇੰਜਣ ਬਦਲ ਕੇ ਦੇ ਦਾਂਗੇ ਇੰਜਣ ਬਦਲ ਕੇ ਦੇ ਦਾਂਗੇ। ਹੁਣ ਕਹਿੰਦਾ ਹੁਣ ਇਹ ਕਹਿੰਦੇ ਕੀ ਕਹਿੰਦੇ ਰੁਪਈਏ ਦੇ ਦੋ ਅੱਧੇ।
ਹਾਂ ਕਹਿੰਦੇ ਅੱਧੇ ਰੁਪਈਏ ਦਿਓ ਫਿਰ ਕੰਪਨੀ ਕੰਮ ਕਰਾਂਗੇ
ਅੱਧੇ ਰੁਪਈਏ ਦੇ ਦੋ ਇੰਜਣ ਕਰ ਦਾਂਗੇ। ਉਹ ਵੀ ਕੰਮ ਕਰਾਂਗੇ ਇੰਜਣ ਕਰਾਂਗੇ। ਮੇਰੇ ਵੀਰੋ ਇਹ ਸੁਨਾਮ ਖੜੇ ਆਪਾਂ ਨਾਂ ਕੀ ਇਹਦਾ?
ਜਸਵਿੰਦਰ ਤੇਰੀ ਓਟ ਵਾਲਾ ਤੇਰੀ ਓਟ ਵਾਲੇ ਆਈ
ਜਸਵਿੰਦਰ ਸਿੰਘ ਇਹਨਾਂ ਕੋਲੇ ਠੱਗਾਂ ਕੋਲੇ ਫਸ ਨਾ ਜਾਇਓ ਕਿਤੇ। ਤੇਰੀ ਓਟ ਨੇ ਫਸ ਨਾ ਜਾਇਓ ਸਾਡਾ ਤਾਂ ਆਹ ਖੜਾ।
ਨੌ ਗੁਰੂ ਦਾ ਲੈਤਾ ਹੋਇਆ ਕੰਮ ਕਾਲੇ ਨੇ।
ਕੰਮ ਕਾਲੇ ਆ ਇਹਨੂੰ ਸਾਰੇ ਤੁਸੀਂ ਵੀਰ ਜਾਣਦੇ ਹੀ ਹੋਵੋਗੇ ਅਕਸਰ।
ਹਾਂ।
ਆਹ ਦੇਖ ਸਕਦੇ ਹੋ ਤੁਸੀਂ ਆਹ ਖੜਾ ਹੈਗਾ ਸਾਡਾ ਤਾਂ 8.5 ਲੱਖ ਰੁਪਈਆ ਲਾਇਆ ਖੂਹ ਚ ਗਿਆਗਾ ਦੇਖੋ ਮੇਰੇ ਵੀਰ ਫਸ ਜਾਓ ਕਿਤੇ
ਹੋਰ ਜਿਹੜਾ ਮਰਜ਼ੀ ਲੈ ਲਿਓ ਅਸੀਂ ਨਹੀਂ ਕਹਿੰਦੇ ਵੀ ਸਵਰਾਜ ਲੈ ਲਿਓ ਜੌਂਡੀਅਰ ਲੈ ਲਿਓ ਕੋਈ ਲੈ ਲਿਓ ਪਰ ਆਹ ਨਾ ਲਿਓ।
ਯਾਰ ਅਸੀਂ ਕਹਿੰਦੇ ਆਸ਼ਾ ਲੈ ਲਓ ਯਾਰ ਆਸ਼ਾ ਵੀ ਚੰਗਾਗਾ ਪਰ ਆਹ ਫਾਰਮ ਸੱਠਾਂ ਚ ਨਾ।